ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜ ਕੇ ਸਮਾਜ ਸਰ ਗਲੀਆਂ ਦੇ ਵਿੱਚ ਸੁੱਟੇ। ਧਿਆਲਪੁਰਾ ਪਿੰਡ ਦੇ ਵਿੱਚ ਸੁਖਮਨੀ ਸਾਹਿਬ ਦੇ ਘੁਟਕਾ ਸਾਹਿਬ ਦੇ ਪੇजेस ਪਾੜ ਕੇ ਸਾਰੇ ਸੁੱਟੇ ਪਏ ਸੀ। ਇਹ ਵੀ 2016 ਚ ਕੋਈ ਇਨਵੈਸਟੀਗੇਸ਼ਨ ਨਹੀਂ ਹੋਈ। ਥਾਰੇ ਦੇ ਸਾਰੇ ਕੇਸ ਪੰਜਾਬ ਹਾਈ ਕੋਰਟ ਨੇ ਟਰਾਂਸਫਰ ਕਰ ਦਿੱਤੇ। ਕਿਆ ਪਰਚੂ ਇਹ ਡੇਰੇ ਵਾਲੀ ਨੇ RAM REED ਤੇ ਡੇਰੇ ਤੇ ਉੱਥੇ ਉਹਨਾਂ ਸਾਰਿਆਂ ਨੂੰ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਮਾਰਚ ਦਾ ਫੈਸਲਾ ਹਾਈ ਕੋਰਟ ਦਾ ਕਿ ਪੰਜਾਬ ਦਾ ਮਾਹੌਲ ਠੀਕ ਨਹੀਂ ਹੈ ਕੇਸ ਪੰਜਾਬ ਤੋਂ ਬਾਹਰ ਟ੍ਰਾਂਸਫਰ ਕਰਦੇ ਹੋ ਕੇਸ ਫਿਕਰ ਲੱਗੇ ਇਹਨਾਂ ਨੂੰ ਕਾਹਦਾ ਡਰਾ ਕਿਉਂਕਿ ਇਹਨਾਂ ਦੇ ਮਨਸੇ ਕੋਈ ਹੋਰ ਹੈ ਬੜੀ ਜੀ ਕ ਖਾਲਸਾ ਬੜੀ ਜੀ ਕਿਫਤ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦ ਵੀ ਦੇ ਕੇਸਾਂ ਦੇ ਵਿੱਚ ਇੱਕ ਬੜੀ ਅਹਿਮ ਡਵੈਲਪਮੈਂਟ ਹੈ ਔਰ ਮੈਂ 20 ਦਿਨ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਜਿਦੇ ਚ ਮੈਂ ਤੁਹਾਨੂੰ ਦੱਸਿਆ ਸੀ ਕਿ ਹਾਈ ਕੋਰਟ ਨੇ ਇਹ ਕੇਸ ਜਿਹੜੇ ਬਠਿੰਡਾ ਕੋਰਟ ਵਿੱਚ ਚੱਲ ਰਹੇ ਸੀ ਮੋਗਾ ਕੋਰਟ ਵਿੱਚ ਚੱਲ ਰਹੇ ਸੀ ਫਰੀਦਕੋਟ ਕੋਰਟ ਵਿੱਚ ਚੱਲ ਰਹੇ ਸੀ ਉਹ ਸਾਰੇ ਆਰਡਰ ਕਰਤੇ ਕਿ ਪੰਜਾਬ ਤੋਂ ਬਾਹਰ ਟ੍ਰਾਂਸਫਰ ਕਰ ਦਿੱਤੇ ਜਾਣ ਕਿਉਂਕਿ ਪੰਜਾਬ ਦੇ ਵਿੱਚ ਮਾਹੌਲ ਠੀਕ ਨਹੀਂ ਹੈ। ਪਰ ਇਹ ਹਾਈ ਕੋਰਟ ਦੇ ਆਰਡਰ ਦੇ ਖਿਲਾਫ ਅ ਸੁਪਰੀਮ ਕੋਰਟ ਦੇ ਵਿੱਚ ਜੋ ਪੀੜਤ ਆ ਜੋ ਕੰਪਲੇਨੈਂਟ ਆ ਗੁਰਸੇਵਿਕ ਸਿੰਘ ਮੋਕੇ ਤੋਂ ਉਹ ਗਏ ਕਿਉਂ ਪੰਜਾਬ ਦੀ ਸਰਕਾਰ ਨੇ ਕੋਈ ਅਪੀਲ ਸੁਪਰੀਮ ਕੋਰਟ ਸਿਫਾਈ ਨਹੀਂ ਕੀਤੀ। ਉਦੋਂ ਮੈਂ ਤੁਹਾਨੂੰ ਦੱਸਿਆ ਸੀ ਕਿ ਉਹ ਗੁਰਸੇਵਿਕ ਸਿੰਘ ਦਾ ਲੋਕ ਬਾਇ ਵਕੀਲ ਪੇਸ਼ ਹੋਇਆ ਤੇ ਉਸ ਕੇਸ ਦੇ ਵਿੱਚ ਸੁਪਰੀਮ ਕੋਰਟ ਨੇ ਸਟੇ ਕਰਤੀ ਇੱਕ ਕੇਸ ਵਿੱਚ ਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਵੀ ਲਿਖੀ ਕਿ ਜਿਹੜੇ ਦੂਜੇ ਕੇਸ ਜਾਤੇ ਇਹਦਾ ਕਿ ਸੱਚੀ ਪੰਜਾਬ ਸਰਕਾਰ ਨੂੰ ਅਪੀਲ ਸੁਪਰੀਮ ਕੋਰਟ ਪੈਰ ਕਰਨੀ ਚਾਹੀਦੀ ਆ ਕਿ ਪੰਜਾਬ ਦਾ ਮਾਹੌਲ ਠੀਕ ਆ ਤੇ ਸਰਕਾਰ ਜੋ ਵੀ ਸਿਕਿਉਰਿਟੀ ਚਾਹੀਦੀ ਆ ਉਹਨਾਂ ਨੂੰ ਉੱਥੇ ਦਵੇਗੀ ਜੋ ਮਸ਼ਵਾਨ ਨੂੰ ਚਾਹੀਦੀ ਆ ਕਿਉਂਕਿ ਪਹਿਲਾਂ ਵੀ 2020 ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਕੇਸ ਫਾਈਲ ਹੋਇਆ ਸੀ ਕਿ ਇਹ ਕਿ ਇਹ ਕੇਸ ਪੰਜਾਬ ਤੋਂ ਬਾਹਰ ਟ੍ਰਾਂਸਫਰ ਕਰ ਦਿੱਤੇ ਜਾ ਤੇ ਉਦੋਂ 2020 ਦੀ ਜੋ ਸਰਕਾਰ ਸੀ ਉਸ ਟਾਈਮ ਦੀ ਕਾਂਗਰਸ ਸਰਕਾਰ ਸੀ ਕਪੰਦ ਦੀ ਸਰਕਾਰ ਉਹਨਾਂ ਨੇ ਸੁਪਰੀਮ ਕੋਰਟ ਨੂੰ ਅਸ਼ੋਰੈਂਸ ਦਿੱਤੀ ਸੀ ਕਿ ਅਸੀਂ ਇਹਨਾਂ ਨੂੰ ਪੂਰੀ ਸਿਕਿਉਰਿਟੀ ਦੇਵਾਂਗੇ ਔਰ ਕੇਸ ਪੰਜਾਬ ਤੋਂ ਟ੍ਰਾਂਸਫਰ ਕਰਨ ਬਾਹਰ ਕਰਨ ਦੀ ਕੋਈ ਜ਼ਰੂਰਤ ਨਹੀਂ ਤੇ ਸੁਪਰੀਮ ਕੋਰਟ ਨੇ ਡਿਸਕਸ ਕਰਤੇ ਸੀ ਹੁਣ ਆ ਜਿਹੜਾ ਫੈਸਲਾ ਆਇਆ ਆ 2025 ਚ ਆਇਆ ਏ ਪੰਜਾਬ ਹਾਈ ਕੋਰਟ ਦਾ ਫੈਸਲਾ ਤੇ ਉੱਥੇ ਹਾਈ ਕੋਰਟ ਨੇ ਕਿਹਾ ਕਿ ਕੇਸ ਸਾਰੇ ਬਾਹਰ ਟ੍ਰਾਂਸਫਰ ਕਰ ਦਿਓ ਪੰਜਾਬ ਤੋਂ ਬਾਹਰ ਟ੍ਰਾਂਸਫਰ ਕਰ ਦਿਓ ਮੈਂ ਤਾਂ ਬੇਨਤੀ ਕੀਤੀ ਸੀ ਸੰਗਤਨ ਵੀ ਬੇਨਤੀ ਕੀਤੀ ਸੀ ਸਾਰੀ ਕਿ ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਲਿਖਤੀ ਹਾਂ ਸੰਗਤ ਜੋਰ ਪਾਵੇ ਕਿ ਸਰਕਾਰ ਵੀ ਇਹਦੇ ਖਿਲਾਫ ਅਪੀਲ ਫਾਈਲ ਕਰੇ ਹੁਣ ਮੈਂ ਤੁਹਾਨੂੰ ਦੱਸਦਾ ਇਹ ਕੇਸ ਹੁਣ ਸੋਮਵਾਰ ਨੂੰ ਲੱਗੇ ਹੋਏ ਤੇ ਇਹਦੇ ਬਾਰੇ ਮੈਂ ਤੁਹਾਨੂੰ ਡਿਟੇਲ ਦੱਸ ਦਿਆ ਆ ਹੈਗਾ ਗੁਰਸੇਵਕ ਸਿੰਘ ਦਾ ਕੇਸ ਜੋ ਜੋ ਮੋਗੇ ਦੇ ਵਿੱਚ ਲੱਗਿਆ ਵਾ ਔਰ ਗੁਰਸੇਵਕ ਸਿੰਘ ਦਾ ਕੇਸ ਵਿੱਚ ਤੁਸੀਂ ਲਿਖੋਗੇ ਇਹ ਸਮਾਜ ਸਰਪਿੰਡ ਦਾ ਕੇਸ ਹੈ 4 ਨਵੰਬਰ 2015 ਨੂੰ ਗੁਰਸੇਵਕ ਸਿੰਘ ਜੀ ਨੇ ਆਕੇ ਦੱਸਿਆ ਕਿ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜ ਕੇ ਸਮਾਲ ਸਰਗਲੀਆਂ ਦੇ ਵਿੱਚ ਸੁੱਟੇ ਪਏ ਨੇ ਤੇ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਬੜੀ ਦੇਰ ਫਿਰ ਤਾਂ ਪੁਲਿਸ ਨੇ ਕੁਐਕਸ਼ਨਿੰਗ ਨਹੀਂ ਲਿਆ ਅਖੀਰ ਦੇ ਉੱਤੇ ਜਾ ਕੇ 2018 ਚ 3 ਸਾਲਾਂ ਬਾਅਦ ਰਨਵੀਰ ਸਿੰਘ ਖਟੜਾ ਦੀ ਜੋ ਐਸਆਈਟੀ ਸੀ ਉਹਨੇ ਇਹ ਚ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਉਹ ਇਨਵੈਸਟੀਗੇਸ਼ਨ ਕਰਕੇ ਜਦੋਂ ਉਦੋਂ ਉਹਨਾਂ ਨੇ ਇਹਦੇ ਚ ਚਾਰ ਸ਼ੀਟ ਫਾਈਲ ਕੀਤੀ ਤੇ ਮਲਜਵਾਰ ਨੂੰ ਨਾਮਜ਼ਦ ਕੀਤਾ ਤੇ ਉਹ ਕੇਸ ਮੋਗਾ ਅਦਾਲਤ ਵਿੱਚ ਚੱਲ ਰਿਹਾ ਸੀ ਹੁਣ ਕੋਈ ਦੂਜਾ ਕੇਸ ਲੈ ਲੋ ਜੀ ਇਹ ਹੈਗਾ ਐਬੀ 2015 ਦਾ ਇਹ ਕੇਸ ਹੈਗਾ ਸੁਫ ਇਹਦਾ ਸੁਰਦੇਵ ਸਿੰਘ ਦਾ ਇਹਦੇ ਵਿੱਚ ਸੁਰਦੇਵ ਸਿੰਘ ਹੋਰਾਂ ਨੇ ਕਿਹਾ ਇਹ 2016 ਦਾ ਇਹ 26 ਜੂਨ 2016 ਨੂੰ ਇਹਦੇ ਵਿੱਚ ਉਹਨਾਂ ਨੇ ਕਿਹਾ ਦਿਆਲਪੁਰਾ ਪਿੰਡ ਦੇ ਵਿੱਚ ਸੁਖਮਨੀ ਸਾਹਿਬ ਦੇ ਗੁਟਕਾ ਸਾਹਿਬ ਦੇ ਪੇजेस پارک ਕੇ ਸਾਰੇ ਛੁੱਟੇ ਪੈ ਸੀ ਇਹ ਵੀ 2016 ਚ ਕੋਈ ਇਨਵੈਸਟੀਗੇਸ਼ਨ ਨਹੀਂ ਹੋਈ ਬਿਲਕੁਲ ਕੋਈ ਇਤਿਆਹ ਕਾਰਵਾਈ ਨਹੀਂ ਹੋਈ ਇਹ ਵੀ ਜਾ ਕੇ ਰਣਵੀਰ ਸਿੰਘ ਖਟੜਾ ਦੀ ਜੋ ਐਸਏਟੀਸੀ ਉਹਨੇ ਇਦੇ ਚ ਜਾ ਕੇ ਚਾਰਜ ਫਾਈਲ ਕੀਤੀ ਹੁਣ ਤੇ ਤੀਸਰਾ ਕੇਸ ਲੈ ਲਓ ਜੀ ਇੱਕ ਕੇਸ ਆ ਗਿਆ ਇਕਬਾਲ ਸਿੰਘ ਦਾ ਇਹ 20 ਅਕਤੂਬਰ 2015 ਨੂੰ ਇਕਬਾਲ ਸਿੰਘ ਹੋਰਾਂ ਨੇ ਇਹ ਵੀ ਗੁਰਸਰਪਿੰਡ ਦੇ ਨੇ ਉਹਨਾਂ ਨੇ ਜਾ ਕੇ ਪੁਲਿਸ ਨੂੰ ਦੱਸਿਆ ਕਿ ਗੁਰੂ ਗ੍ਰੰਥ ਸਾਹਿਬ ਦੇ ਅੰਗ ਗਲੀਆਂ ਦੇ ਵਿੱਚ ਪਾੜ ਕੇ ਸੁੱਟੇ ਪਏ ਨੇ ਤੇ ਧਿਆਗਪੁਰਾ ਥਾਣੇ ਦੇ ਵਿੱਚ ਪੁਲਿਸ ਨੇ ਕੇਸ ਰਜਿਸਟਰ ਕੀਤਾ ਪਰ ਇਹਦੇ ਤੇ ਵੀ ਕੋਈ ਕਾਰਵਾਈ ਪਹਿਲਾਂ ਨਹੀਂ ਹੋਈ ਪਰ ਨਵੀਰ ਸਿੰਘ ਖਟੜਾ 2016 ਦੇ ਵਿੱਚ ਨਵੀਰ ਸਿੰਘ ਖਟੜਾ ਦੀ ਜੋ ਐਸਐਸਟੀ ਬਣੀ ਸੀ ਉਹਨਾਂ ਨੇ ਇਹਦੇ ਵਿੱਚ ਮੁਲਜ਼ਮਾਂ ਨੂੰ ਨਾਮਜ਼ਦ ਕੀਤਾ ਤੇ ਇਹ ਕੇਸ ਬਠਿੰਡੇ ਚੱਲ ਰਿਹਾ ਹੁਣ ਤੁਸੀਂ ਅਗਲਾ ਕੇਸ ਲੈ ਲਓ ਜੀ ਇਹ ਆ ਗੁਰਚਰਨ ਸਿੰਘ ਦਾ ਕੇਸ ਗੁਰਚਰਨ ਸਿੰਘ ਨੇ 3 ਜੁਲਾਈ 2016 ਨੂੰ ਇਸਨੇ ਇਹ ਵੀ ਕੇਸ ਇਹ ਪਖਤਾ ਪਖਤਾ ਭਾਈ ਦੇ ਦਾ ਕੇਸ ਹੈ ਉਹਨਾਂ ਨੇ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ ਜੇ 18 ਜੂਨ 2016 ਨੂੰ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜ ਕੇ ਗਲੀਆਂ ਦੇ ਵਿੱਚ ਸੁੱਟੇ ਪਏ ਨੇ ਤੇ ਇਹ ਕੇਸ ਜਿਹੜਾ ਹੈਗਾ ਇਹਦੇ ਵਿੱਚ ਜਾ ਕੇ ਚਾਰ ਸ਼ੀਟ ਇਹ ਵੀ ਹੋਈ ਐਸਆਈਟੀ ਨੇ ਚਾਰ ਸ਼ੀਟ ਫਾਈਲ ਕੀਤੀ ਮੋਜਮਾਨ ਨੂੰ ਨਾਮਜ਼ਦ ਕੀਤਾ ਤੇ ਔਰ ਇਹ ਕੇਸ ਜਿਹੜਾ ਹੈਗਾ ਇਹ ਫਰੀਦਕੋਟ ਚੱਲ ਰਿਹਾ ਇਹ ਸਾਰੇ ਦੇ ਸਾਰੇ ਕੇਸ ਪੰਜਾਬ ਹਾਈ ਕੋਰਟ ਨੇ ਟਰਾਂਸਫਰ ਕਰਤੇ ਹੁਣ ਇਹ ਜਿਹੜੇ ਜਿਹੜੇ ਸਾਡੇ ਕੰਪਲੇਨੈਂਟ ਨੇ ਇਹਨਾਂ ਦੇ ਆਪਣੇ ਬਠਿੰਡੇ ਜਾਂਦੇ ਆ ਹਰ ਤਰੀਕ ਦੇ ਉੱਤੇ ਉਹ ਇਹ ਫਟਾ ਪਾਈ ਵਾਲੇ ਫ੍ਰੀਕੋਰਟ ਜਾਂਦੇ ਆ ਉਹ ਜਿਹੜੇ ਗੁਰੂ ਸਰ ਜਿਹੜੇ ਸਮਾਜ ਸਰ ਵਾਲੇ ਆ ਉਹ ਮੋਗੇ ਜਾਂਦੇ ਆ ਜਾਂ ਕੇ ਕਰਤੇ ਆ ਤੇ ਹੁਣ ਇਹਨਾਂ ਨੂੰ ਕਿ ਸਾਨੂੰ ਸਾਰਿਆਂ ਨੂੰ ਟ੍ਰਾਂਸਫਰ ਕਰ ਦਿੱਤਾ ਚੰਡੀਗੜ੍ਹ ਇੱਕੋ ਖੇਚਰੀ ਦੇ ਵਿੱਚ ਇੱਕੋ ਕੋਠ ਵਿੱਚ ਜਿੱਥੇ ਕਿ ਉਹ ਜ਼ਿਆਦਾਤਰ ਇਹ ਸਾਰੇ ਜ਼ਿਆਦਾ ਬਰਜਮ ਇਹ ਡੇਰੇ ਵਾਲੇ ਨੇ RAM ਰੀਮ ਤੇ ਡੇਰੇ ਵਾਲੇ ਉੱਥੇ ਉਹਨਾਂ ਸਾਰਿਆਂ ਨੂੰ ਕਿਉਂਕਿ ਬੜਾ ਸੌਖਾ ਹੋ ਜੂ ਇੱਕੋ ਕੋਠ ਦੇ ਵਿੱਚ ਉਹਨਾਂ ਵਾਸਤੇ ਬੜਾ ਸੌਖਾ ਹੋ ਜੂਗਾ ਸਾਡੇ ਜਿਹੜੇ ਇਹ ਕੰਪਲੇਨੈਂਟ ਵਿਚਾਰੇ ਜਿਹੜੇ ਕੌਮ ਦੇ ਵਾਸਤੇ ਕੰਮ ਕਰ ਰਹੇ ਆ ਉਹਨਾਂ ਨੂੰ ਭੱਜਣਾ ਪਊਗਾ ਉੱਥੇ ਚੰਡੀਗੜ੍ਹ ਵਾਰੀ ਵਾਰੀ ਨਾਲੇ ਉੱਥੇ ਤੁਹਾਨੂੰ ਪਤਾ ਜੋ ਇੱਕੋ ਅਦਾਲਤ ਦੇ ਵਿੱਚ ਕਿੰਨਾ ਉਹਨਾਂ ਸੱਖਾ ਹੋ ਜਾਣਾ ਸਾਰੀ ਇੱਕੋ ਸੈਟਅਪ ਉਹਨਾਂ ਨੇ ਕਰਨੀ ਆ ਸੇ ਕੋਈ ਵਕੀਲ ਕਰਨਾ ਫਿਰ ਸਰਕਾਰੀ ਵਕੀਲ ਆਪਣੀ ਮਰਚੀ ਦਾ ਉੱਥੇ ਕਰਵਾ ਲੈਣਾ ਔਰ ਫਿਰ ਤੁਹਾਨੂੰ ਪਤਾ ਕੋਰਟ ਕੋਰਟਕਵੀਤ ਕੀ ਕੀ ਕਰਨਗੇ ਕਿਵੇਂ ਖੜ੍ਹਗੇ ਉਸ ਤਰ੍ਹਾਂ ਦੇ ਹਾਲੇ ਤੇ ਪਰ ਹੁਣ ਇਹਦੇ ਵਿੱਚ ਹੈਰਾਨੀ ਦੀ ਗੱਲ ਇਹ ਆ ਕਿ ਸਰਕਾਰ ਨੇ ਅਜੇ ਤੱਕ ਅਪੀਲ ਨਹੀਂ ਕੀਤੀ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਮਾਰਚ ਦਾ ਫੈਸਲਾ ਹਾਈ ਕੋਰਟ ਦਾ ਕਿ ਪੰਜਾਬ ਦਾ ਮਾਹੌਲ ਠੀਕ ਨਹੀਂ ਹੈ ਕੇਸ ਪੰਜਾਬ ਤੋਂ ਬਾਹਰ ਟ੍ਰਾਂਸਫਰ ਕਰਦੇ ਹੋ ਵੀਜ਼ਨ ਹੋ ਗਿਆ ਜਿਹੜਾ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਚਿੱਠੀ ਲਿਖੀ ਸੰਗਤਨ ਬੇਨਤੀ ਕੀਤੀ ਸੀ ਕਿ ਸਾਰੀ ਸੰਗਤ ਇਹਦੇ ਤੇ ਜ਼ੋਰ ਪਾਉ ਪੰਜਾਬ ਸਰਕਾਰ ਤੇ ਕਿਉਂਕਿ ਪੰਜਾਬ ਸਰਕਾਰ ਦਾ ਫਰਜ ਬੰਦਾ ਉਹ ਆਕੇ ਸੁਪਰੀਮ ਕੋਰਟ ਨੂੰ ਕਹਿੰਦਾ ਸੀ ਜੋ ਵੀ ਇਹਨਾਂ ਨੂੰ ਸਿਕਿਉਰਟੀ ਹੈ ਦਿਨ ਨੂੰ ਤਿਆਰਾ ਮਾਹੌਲ ਪੰਜਾਬ ਦਾ ਕੀ ਮਾਹੌਲ ਵਿਗੜਿਆ ਅਸੀਂ ਆ ਕੇ ਸੁਪਰੀਮ ਕੋਰਟ ਨੂੰ ਕਹਿ ਇਹਨਾਂ ਵੱਲੋਂ ਕਿ ਇਹ ਸਾਰੇ ਰਹਿੰਦੇ ਉੱਥੇ ਆ ਆਪਣੇ ਸਮਾਗਮ ਉੱਥੇ ਕਰਦੇ ਆ ਆਪਣੇ ਸਾਰੇ ਜਿੰਨੀਆਂ ਨਾ ਜੀਆਂ ਧਾਰਮਿਕ ਐਕਟੀਵਿਟੀ ਆ ਸਾਰੇ ਪ੍ਰੋਗਰਾਮ ਆ ਉਹ ਉੱਥੇ ਹੁੰਦੇ ਆ ਉੱਥੇ ਤਾਂ ਡੰਨੀ ਤੇ ਕੇਸ ਫੋਕਟ ਲੱਗੇ ਇਹਨਾਂ ਨੂੰ ਕਾਹਦਾ ਡਰਾ ਕਿਉਂਕਿ ਇਹਨਾਂ ਦੇ ਮਨਸੇ ਕੋਈ ਹੋਰ ਆ ਇਸ ਕਰਕੇ ਪਰ ਪੰਜਾਬ ਸਰਕਾਰ ਨੇ ਅਜ ਤੱਕ ਕੋਈ ਅਪੀਲ ਨਹੀਂ ਫਾਇਲ ਕੀਤੀ ਆ ਦੇਖੋ ਆ ਹੁਣ ਸੋਮਵਾਰ ਨੂੰ 13 ਤਰੀਕ ਨੂੰ ਆ ਸਾਰੇ ਕੇਸ ਲੱਗੇ ਆ ਆ ਜਿਹੜੇ ਪਹਿਲਾਂ ਵਰਸੇਵਿਕ ਸਿੰਘ ਨੇ ਫਾਈਲ ਕੀਤਾ ਸੀ ਹੁਣ ਵਰਚਨ ਸਿੰਘ ਇਕਬਾਲ ਸਿੰਘ ਤੇ ਸੁਖਦੇਵ ਸਿੰਘ ਵੀ ਬਿਲਕੁਲ ਆਏ ਨੇ ਉਹਨਾਂ ਵੱਲੋਂ ਵੀ ਫਾਈਲ ਕਰਤੇ ਆ ਸੁਪਰੀਮ ਕੋਰਟ ਦੀ ਲਿਸਟ ਦੇਖ ਲੋ ਸੋਮਵਾਰ ਨੂੰ ਸਾਰੇ ਇਸ ਸੁਪਰੀਮ ਕੋਰਟ ਦੇ ਵਿੱਚ ਇਹ ਜੋ ਕੰਪਲੇਨੈਂਟ ਆ ਸ਼ਿਕਾਇਤ ਕਰਤਾ ਉਹਨਾਂ ਨੂੰ ਲੱਗੇ ਹੋਇਆ ਪਰ ਪੰਜਾਬ ਸਰਕਾਰ ਨੇ ਕੋਈ ਅਪੀਲ ਨਹੀਂ ਫਾਈਲ ਕੀਤੀ ਕੋਈ ਵੀ ਨਹੀਂ ਫਾਈਲ ਕੀਤੀ ਬੜਾ ਦੁੱਖ ਹੁੰਦਾ ਇਸ ਤਰ੍ਹਾਂ ਕੋਈ ਸਤੇ ਕਿ ਅਤੇ ਮੈਂ ਜਿਹੜਾ ਹੁਣ ਇਹ ਤੇ ਚ ਤੁਹਾਨੂੰ ਸੰਗਤ ਨੂੰ ਵੀ ਇਹ ਕਹਿਣਾ ਚਾਹੁੰਦਾ ਸਾਰਿਆਂ ਨੂੰ ਕਿ ਪੀਤਨ ਹੋ ਗਏ ਪੀਤਨ ਹੋ ਗਏ ਕਿ ਆਪਾਂ ਸਰਕਾਰ ਉੱਤੇ ਜੋੜ ਪਾ ਕੇ ਅਪੀਲ ਵੀ ਨਹੀਂ ਫਾਈਲ ਕਰਵਾ ਸਕੇ ਸਰਕਾਰ ਵੱਲੋਂ ਤੇ ਫੇਰ ਆਪਾਂ ਹੁਣ ਕੀ ਕੀ ਕੰਮ ਹੈ ਨਰੇਗੌਨ ਨੇ ਸੱਤੋ ਕੀ ਹੈ ਕਿ ਇੰਨਾ ਕੰਪੀਟੀ ਆਪਾਂ ਕਰਵਾ ਸਕੀ ਹੁਣ ਦੇਖੋ ਸੋਮਵਾਰ ਨੂੰ ਕੀ ਹੁੰਦਾ ਕਿਉਂਕਿ ਬਿਨਾ ਸਰਕਾਰ ਦੀ سپورਟ ਤੋਂ ਬੜਾ ਮੁਸ਼ਕਿਲ ਆਤਾ ਬੜਾ ਮੁਸ਼ਕਿਲ ਆ ਇਹ ਤਾਂ ਵਿਚਾਰੇ ਜਿਸਕਾਟ ਕਰਦੇ ਤੇ ਪਕੀ ਫਰਦੇ ਆ ਪਰ ਸਰਕਾਰ ਜਿੰਨੀ سپورਟ ਨਹੀਂ ਕਰੇਗੀ ਇਹ ਮੁਸ਼ਕਲ ਹੋ ਜਾਣਾ ਤਾਂ ਇਹ ਕੇਸ ਜੋ ਗੁਰੂ ਗੁਰਨ ਸਾਹਿਬ ਦੇ ਅੰਗ ਪਾੜ ਕੇ ਸੜਕਾਂ ਤੇ ਸੁੱਟੇ ਹੋਏ ਇਹ ਬੀਐਸਬੀ ਦੇ ਕੇਸ ਵੈਸੇ ਤਾਂ ਇੰਨਾ ਨਾ ਰੌਲਾ ਪਾਉਣਾ ਸੀ ਸਪੈਸ਼ਲ ਲਾਅ ਬਣਾ ਰਹੇ ਹਾਂ ਅਸੀਂ ਝੇ ਕਰ ਰਹੇ ਹਾਂ ਅਸੀਂ ਉਹ ਕਰ ਰਹੇ ਹਾਂ ਪਰ ਜਿਹੜੇ ਕੇਸ ਪੈਂਡਿੰਗ ਪਹਿਲੇ ਇਹ ਪਹਿਲੇ ਔਰ ਇਹਦੇ ਵਿੱਚ ਕੋਈ ਕਾਰਵਾਈ ਨਹੀਂ ਕੋਈ ਕਾਰਵਾਈ ਨਹੀਂ ਨਾ ਕਿਸੇ ਵਿੱਚ ਕਾਰਵਾਈ ਬਲਕਿ ਇਹਦਾ ਮੈਨੂੰ ਤਾਂ ਸਮਝ ਨਹੀਂ ਆਉਂਦੀ ਕੀ ਇਹਦਾ ਮਤਲਬ ਹੋ ਰਿਹਾ ਢੇਰੇ ਵਾਲੇ ਤਾਂ ਬਹੁਤ ਪਾਵਰਫੁਲ ਆ ਬਹੁਤ ਪਾਵਰਫੁਲ ਆ ਸਿੱਖ ਕੌਮ ਦੇ ਵਿੱਚ ਤਾਂ ਜੇ ਕਿਸੇ ਨੂੰ ਪਰਵਾਹੀ ਕੀ ਸਾਡੇ ਤਾਂ ਜੋਰ ਹੀ ਨਹੀਂ ਸਾਡੇ ਤਾਂ ਕੁਝ ਕਰਨ ਜੋਗੇ ਹੀ ਨਹੀਂ ਉਹ ਢੇਰੇ ਵਾਲੇ ਜੋ ਕਾਨੂੰ ਕਰਵਾ ਸਕਦੇ ਆ ਚਲੋ ਤੁਹਾਨੂੰ ਦੱਸਣਾ ਸੀ ਮੈਂ ਤਾਂ ਜੋਰ ਲਾਵਾਂਗੇ ਆਪਣੇ ਨੂੰ ਸੁਪਰੀਮ ਕੋਰਟ 'ਚ ਸੋਮਵਾਰ ਨੂੰ ਪੂਰਾ ਜੋਰ ਲਾਵਾਂਗੇ ਬਾਕੀ ਦੇਖਦੇ ਆ ਜੋ ਕਾਰਵਾਈ ਹੋਏਗੀ ਦੱਸਦੇ ਹਾਂ ਬਹੁਤ ਬਹੁਤ ਸ਼ੁਕਰੀਆ ਮਿਹਰਬਾਨੀ ਵੈਲਯੂ ਖਾਲਸਾ ਬੈਰੀਕੀ ਫਤ